ਪਹਿਲਾਂ ਤਾਂ ਮੈਂ ਤੇਰਾ ਗਵੰਡੀ ਹਾਂ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ।
ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸਰੀਕੀ ਆ।
ਤੇ ਫਿਰ ਸ਼ਰੀਕੀ ਤਾਂ ਹੀ ਆਇਆ, ਤਾਂ ਹੀ ਆਇਆ ਇੱਥੇ ਧੱਕੇ ਨਾਲ।
ਮੇਰੀ ਗੱਲ ਸੁਣ, ਗੱਲ ਤਾਂ ਸੁਣੋ।
ਜੇ ਸ਼ਰੀਕੀ ਸੀਗਾ।
ਉਹ ਧੱਕੇ ਨਾਲ ਨਹੀਂ, ਪਤਾ ਕੀ ਹੈ?
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਤੈਨੂੰ ਫੇਰ ਜਮਾ ਰਹੂੰਗਾ।
ਥੋੜੀ ਰੋਂਗ ਇੱਕ ਮਿੰਟ। ਉਹ ਮੇਰੀ ਗੱਲ ਤਾਂ ਸੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਬੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਆ। ਉਹ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਬਣਾਇਆ।
ਪਤਾ ਅੱਗੇ ਯਾਰ ਇਹ।
ਉਹ ਤਾਂ ਤੂੰ ਨਹੀਂ ਪੱਥਰ ਰੱਖ ਰਿਹਾ। ਦੱਸ ਉਹ।
ਦੂਜਾ ਛੱਡ ਦੇ, ਤੇ ਨਹੀਂ ਮੈਂ ਜਾਣਾ ਚਾਹੁੰਦਾ।
ਗੱਲ ਸੁਣੋ ਇੱਕ।
ਜਦੋਂ ਤੈਨੂੰ ਪਤਾ ਸੁਖਬੀਰ, ਉਹ ਕੀ ਅੱਗ ਮੱਚੀ ਪਈ ਆ, ਤੂੰ ਇਹ ਯਾਰ ਸਾਡੀ ਹਿੱਕ ਥਾਪਣਾ ਹੈ।
ਜੇ ਬਣਾਇਆ ਤੇ
ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ ਹੈ।
ਜੇ ਬਣਾਇਆ।
ਇੰਨੀ ਔਕਾਤ ਹੈ ਹੀ ਨਹੀਂ ਸੁਖਬੀਰ ਸਿੰਘ ਤੇਰੀ, ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੱਡਦਾ ਸੀਗਾ ਇੱਥੇ, ਝੋਲੀਆਂ ਅੱਡਦਾ ਸੀਗਾ ਇੱਥੇ। ਅੱਜ ਆਹ ਤੂੰ ਚੋਰੋਂ ਆਇਆ, ਜੇ ਸੈਂਦ ਕੋਲ ਨਾ ਸਵਾਦ ਫੇਰ ਸੀਗਾ ਯਾਰ। ਸਵਾਦ ਸੀ, ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ, ਤੂੰ ਟਰਾਲੀ ਚੋਰ, ਉਹ ਤੂੰ ਕੀ ਦਿੱਤਾ?
ਪੈਂਦੀ ਵੀ ਨਹੀਂ।
ਬਿਲਕੁਲ ਗੱਲ, ਇਹ ਗੱਲ ਨਾ ਕਰੀਂ, ਇਹ ਗੱਲ ਨਾ ਕਰੀਂ। ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ। ਤੂੰ ਪੋਚਾ ਮੋੜਨਾ ਯਾਰ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ।
ਜਮੀ ਨਹੀਂ ਕਰਿਆ ਸਰਕਾਰ ਨੇ ਯਾਰ, ਕੀ ਕਰ ਸਰਕਾਰ?
ਕੀ ਕਰਿਆ?
ਇੱਕ ਮਿੰਟ, ਸਰਕਾਰ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ।
ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ। ਨਹੀਂ ਯਾਰ, ਕਿਵੇਂ ਹੋ ਰਿਹਾ ਕੰਮ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ?
ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ। ਮੈਂ ਤੈਥੋਂ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ 5 ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ? ਕਰਤਾ ਇਹ?
ਤੁਸੀਂ ਉਹਦੇ ਦੇ
ਕਰਤਾ ਇਹ?
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਮੈਂ ਤਾਂ ਆ ਕੇ ਪਤਾ ਲੈ
ਨਹੀਂ, ਵੋਟਰਾਂ ਨੂੰ ਪਤਾ ਨਹੀਂ। ਤੁਸੀਂ ਸਰਕਾਰ ਦੇ ਬੰਦੇ ਹੋ, ਤੁਹਾਨੂੰ ਦੀਂਹਦੇ ਨਹੀਂ ਤੁਹਾਨੂੰ ਸੁਖਬੀਰ ਸੁਖਬੀਰ, ਸੁਖਬੀਰ, ਤੁਹਾਨੂੰ ਦੀਂਹਦੇ ਨਹੀਂ, ਅਸੀਂ ਕੀੜੇ ਮਕੌੜੇ ਦੀਂਹਦੇ ਛੋਟੇ, ਤੁਹਾਨੂੰ ਦੀਂਹਦੇ ਨਹੀਂ ਅਸੀਂ।
ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਪਤਾ ਨਹੀਂ ਲੱਗਿਆ।
ਨਹੀਂ, ਚਲ ਇਹਦਾ ਹੋਊਗਾ। ਉਹ ਜਿਹੜਾ ਸਾਡੇ ਸਟੇਡੀਅਮ ਦਾ ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ? ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ? ਉਹ ਦੱਸ।
ਮਨਪ੍ਰੀਤ, ਲਿਆਈਂ ਰਿਕਾਰਡ ਉਰੇ।
ਉਹ ਰਿਕਾਰਡ ਕੀ ਕਰਨਾ?
ਰਿਕਾਰਡ ਕੀ ਕਰਨੇ ਆ ਅਸੀਂ?
ਮੇਰੀ ਗੱਲ ਸੁਖਬੀਰ ਸਿੰਘ, ਮੇਰੀ ਬੇਨਤੀ ਇੱਕ
ਰਿਕਾਰਡ ਕੀ ਕਰਨੇ ਆ? ਰਿਕਾਰਡ ਸੁਖਬੀਰ, ਤੇਰਾ ਕੱਖ ਵੀ ਨਹੀਂਗਾ।
ਦੇਖ, ਦੇਖ।
ਤੇਰਾ ਅੱਜ ਕੱਖ ਨਹੀਂ।
ਸੁਖਬੀਰ, ਸੁਖਬੀਰ ਵੀਰ ਮੇਰਾ,
ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਤੂੰ ਆ ਸਾਡੇ ਐਮਐਲਏ ਦਾ ਸਤਿਕਾਰਯੋਗ ਐਮਐਲਏ ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ, ਲੜ ਕੇ ਪਿੰਡ ਦੇ ਪਿੱਛੇ ਹਟ ਗਏ ਯਾਰ। ਸਵਾਦ ਤਾਂ ਫੇਰ ਆ, ਚੋਰਗੋ ਨਾ ਵੜੀਂ, ਚੋਰਗੋ ਨਾ ਵੜਿਓ। ਸਾਡੇ ਯਾਰ ਬੱਚਿਆਂ ਦਾ ਕਾਲਜ, ਤੁਸੀਂ ਚੋਰ, ਮੈਂ ਆਗੂ ਆ ਯਾਰ। ਓਏ ਮੈਂ ਯਾਰ ਮੈਂ ਮਾਵਾਂ ਭੈਣਾਂ ਇੱਕ ਆਹ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਇਹ ਖਵਾਉਣੇ ਹੋ।
ਖੜੀਆਂ ਆ ਯਾਰ। ਕਮਾਲ ਦਾ।
ਆ ਖਵਾਉਣੇ ਹੋ ਤੁਸੀਂ ਯਾਰ। ਮੈਂ ਕਮਾਲ ਦਾ ਬੰਦਾ ਆਪੇ ਆ, ਮੈਂ ਕਮਾਲ ਦਾ ਬੰਦਾ, ਮੈਂ ਆਗੂ ਪਾ ਸਮਝਦਾ।
ਖੜੀ ਆ ਨਾਲ।
ਮੇਰੀ ਆ ਭੈਣ, ਇਹ ਮੇਰੀ ਆ।
ਨਾ, ਨਾ, ਫਿਰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ।
ਇਹਨਾਂ ਦਾ ਵੀ ਯਾਰ ਇਹ ਕਾਹਦੀ ਗਾਲ ਆ? ਇਹ ਕਾਹਦੀ ਗਾਲ ਆ? ਤੈਨੂੰ ਅਸੀਂ ਦੱਸਦੇ ਆ ਵੀ ਚੋਰ ਕੌਣ ਆ।
ਸਤਿਕਾਰਯੋਗ ਕਹਿ ਕੇ ਗੱਲ।
ਮੈਂ ਤੈਨੂੰ ਸਤਿਕਾਰਯੋਗ ਕਹਿੰਦਾ, ਮੈਂ ਗੱਲ।
ਚਲੋ ਇੱਕ ਮਿੰਟ ਸੁਣੋ ਮੇਰੀ ਇੱਕ ਮਿੰਟ ਮੇਰੀ ਗੱਲ।
ਨਾ ਵੜਿਓ। ਤੇਰੇ ਕੋਲੇ ਦੇਖ ਪਾਵਰ ਆ, ਸਾਡੇ ਕੋਲੇ ਪਾਵਰ ਅਸੀਂ ਆਮ ਕਿਸਾਨ।
ਮੇਰੀ ਗੱਲ। ਮੇਰੀ ਗੱਲ।
ਜੋ ਮਰਜ਼ੀ ਕੁੱਟ ਲਿਓ।
ਮੇਰੀ ਗੱਲ ਸੁਣੋ।
ਅੱਗੇ ਕੁੱਟ ਰਹੇ, ਹੁਣ ਕੁੱਟ ਲਿਓ ਯਾਰ, ਫੇਰ ਕੀ ਹੋ ਜਾਊਗਾ? ਥਾਣੇ ਚ ਫੜਾ ਦੇਂਗੇ
ਗੱਲ ਸੁਣੋ ਪਹਿਲੇ ਮੇਰੀ ਇੱਕ ਮਿੰਟ ਗੱਲ ਸੁਣੋ। ਦੇਖੋ, ਇਨਫੋਰਮੇਸ਼ਨ ਇਹ ਹੋ ਗਈ ਕਿ ਬਾਅਦ ਚ ਗੱਲਬਾਤ ਹੋਣੀ ਹੈ। ਇਸ ਕਰਕੇ ਰਸਤੇ ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਖੜੇ ਹੋ, ਕਿੱਥੇ ਨਾ ਖੜੇ ਹੋ। ਮੈਂ ਸਕੂਲ ਚ ਆਉਂਦਾ, ਸਕੂਲ ਦੇ ਵਿੱਚ ਕੰਮ ਕੀਤੇ ਆ, ਉਹਦਾ ਲਈ ਮੈਂ ਕੰਮ ਅਗਲਾ ਸਿੱਧਾ ਸਕੂਲ ਚ ਆ ਗਿਆ। ਇੱਕ ਮਿੰਟ ਮੇਰੀ ਗੱਲ ਸੁਣੋ, ਹੁਣ ਗੱਲ ਸੁਣ ਲਈ ਨਾ ਤੁਸੀਂ ਸਾਰਾ ਕੁਝ ਬੋਲ ਲਿਆ, ਹੁਣ ਮੇਰੀ ਗੱਲ ਸੁਣੋ। ਮੈਂ ਸਕੂਲ ਚ ਆ ਗਿਆ। ਸਕੂਲ ਚ ਆਉਣ ਦਾ ਕਾਰਨ ਕਿ ਮੈਂ ਇੱਥੇ ਮੇਰਾ ਪ੍ਰੋਗਰਾਮ ਰੱਖਿਆ, ਪੂਰੇ ਹਲਕੇ ਦੇ ਸਕੂਲਾਂ 'ਚ 18 ਕਰੋੜ ਰੁਪਏ ਦੀਆਂ ਗ੍ਰਾਂਟਾਂ 2 ਸਾਲ ਪਹਿਲਾਂ ਲਿਆ ਕੇ ਦੇ ਚੁੱਕਿਆ। ਇਹ ਤੋਂ ਬਿਨਾਂ ਵੱਖ-ਵੱਖ ਕੰਮ ਹੋਇਆ ਤੇ ਮੈਂ ਔਨ ਰਿਕਾਰਡ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਠੀਕ ਹੈ? ਮੇਰੇ ਕੋਲ ਸਬੂਤ ਨੇ ਜੇ ਤੱਥਾਂ ਤੇ ਗੱਲ ਕਰਨੀ ਹੈ। ਰਹੀ ਗੱਲ ਜਿਹੜੀ ਤੁਸੀਂ ਰੋਸਾ ਕਰਦੇ ਹੋ ਵੀ ਸਾਨੂੰ ਉੱਥੇ ਚੁਕਾਤਾ, ਸਾਡਾ ਉੱਥੇ ਤੁਸੀਂ ਲਾਠੀ ਚਾਰਜ ਕਹਿੰਦੇ ਹੋ, ਪਹਿਲੀ ਗੱਲ ਤਾਂ ਚਲੋ ਜੋ ਕੁਝ ਹੋਇਆ ਹਜੇ ਮੈਂ ਨਹੀਂ ਉਹ ਤੋਂ, ਮੈਂ ਤੁਹਾਡੇ ਨਾਲ ਇੱਕ ਗੱਲ ਰੱਖਦਾ ਕਿ ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ। ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਦੇ ਪਿੱਛੇ ਸਰਕਾਰ ਵੀ ਜਾ ਕੇ ਪਤਾ ਲੈ ਕੇ ਆਈ ਹੈ, ਪਰ ਪੰਜਾਬ ਦੇ ਲੋਕ, ਮੇਰੇ ਵੀਰ, ਪੰਜਾਬ ਦੇ ਲੋਕ ਇਹ ਸੋਚ ਨੂੰ ਜਾਇਜ਼ ਨਾ ਸਮਝਦੇ ਹੋਏ ਨਾਲ ਨਹੀਂ ਖੜੇ।
ਬਿਲਕੁਲ ਖੜੇ।
ਜਥੇਬੰਦੀਆਂ ਨੇ ਬਾਕੀਆਂ ਨੇ ਸਾਥ ਨਹੀਂ ਦਿੱਤਾ ਮੇਰੇ ਵੀਰ। ਤੁਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ।
ਬਿਲਕੁਲ ਇਕੱਠੀਆਂ।
ਸਾਰੀਆਂ ਇਕੱਠੀਆਂ ਹੋ, ਮੈਂ ਮੂਹਰੇ ਲੱਗਦਾ।
ਨਹੀਂ, ਤੂੰ ਕਰਾ ਦੇਗਾ?
ਮੈਂ ਮੂਹਰੇ ਲੱਗਦਾ।
ਯਾਰ ਸਾਰੀਆਂ ਦੇ ਜਮਾ ਨਹੀਂ ਦਿੰਦੇ।
ਪਰ ਜ਼ਬਾਨ ਗੰਦੀ ਨਾ ਕਰੋ ਵੀਰ। ਗਾਲਾਂ ਨਾਲ ਕੁਝ ਨਹੀਂ ਬਣਨਾ। ਕੰਮ ਨਾਲ ਜਵਾਬ ਦਿਓ।
ਦੇਖ, ਕੰਮ ਨਾਲ ਲਵਾਂਗੇ।
ਜ਼ਿੰਮੇਦਾਰ ਬੰਦੇ ਹੋ
ਤੂੰ ਜ਼ਿੰਮੇਵਾਰੀ ਚੱਕ ਆ ਜਿਹੜਾ ਨਾ ਤੈਨੂੰ ਜਿਹੜਾ ਸਾਰਾ ਨੁਕਸਾਨ ਹੋਇਆ, ਜੇ ਤੂੰ ਜ਼ਿੰਮੇਵਾਰੀ ਚੱਕਦਾ।
ਤਾਂ ਇਸ ਕਰਕੇ ਮੇਰੀ ਗੱਲ ਸੁਣੋ ਇੱਕ ਮਿੰਟ। ਮੈਂ ਤੁਹਾਡੇ ਨਾਲ ਟਿੱਕਰੀ ਮੋਰਚੇ ਤੇ 6 ਮਹੀਨੇ ਰਿਹਾ। ਤੁਹਾਡਾ ਕੱਲੇ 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 ਸਾਥੀ ਦਾ, ਇੱਕ ਮਿੰਟ, ਕੱਲੇ ਕੱਲੇ ਸਾਥੀ ਦਾ, ਕੱਲੇ ਕੱਲੇ ਸਾਥੀ ਦਾ ਮੈਂ ਜਾਣਦਾ, ਤੁਹਾਡੇ ਨਾਲ ਮੈਂ ਉੱਥੇ ਟਿੱਕਰੀ ਬਾਰਡਰ ਤੇ ਰਿਹਾ।
ਉਹ ਯਾਰ ਕੀ ਰਿਹਾ ਮੈਂ ਗੱਪਾਂ ਦਾ ਕੋਈ ਫਾਇਦਾ ਫਾਇਦਾ ਨਹੀਂ ਗੱਪਾਂ ਇੱਕ ਮਿੰਟ ਖੜ ਜਾਓ, ਖੜ ਜਾਓ। ਮੈਨੂੰ ਮਿਲਿਆ ਉੱਥੇ, ਮਿਲਿਆ ਆਪਾਂ ਮਿਲੇ ਉੱਥੇ। ਪੰਜਾਬ ਸਰਕਾਰ
ਹੋ ਗਏ ਚਮਚੇ ਇਕੱਠੇ ਹੋ ਗਏ, ਆ ਗਏ। ਟਰਾਲੀ ਚੋਰ, ਟਰਾਲੀ ਚੋਰ, ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ! ਓਏ ਖੱਪੀ ਚਮਚੇ ਓਏ, ਨੀਵੀਂ ਪਾ ਕੇ ਭਾਈ ਜਾਣਾ, ਨੱਕ ਡਬੋ ਕੇ ਮਰ ਜਾਓ ਵੀ, ਨੱਕ ਡਬੋ ਕੇ ਜਿਹੜੇ ਨਾਲ।